ਹਾਂਜੀ ਮਿੱਤਰੋ, ਅੱਜ ਬਾਈ ਕੋਲ ਬੈਠੇ ਆਂ, ਜਿਹੜਾ ਚੂਰਨ ਆ ਪੇਟ ਘਟਾਉਣ ਵਾਲਾ ਚੂਰਨ, ਬਾਈ ਕੋਲ ਬੈਠੇ ਸੀ। ਬਾਈ ਹੋਰੀ ਪਾਰਸਲ ਲਾ ਰਹੇ ਸੀਗੇ, ਮੈਨੂੰ ਬੁਲਾ ਲਿਆ ਤੇ ਬਾਈ ਨਾਲ ਗੱਲਬਾਤ ਕਰਦੇ ਆਂ। ਇੱਧਰ ਪਾਰਸਲ ਲਾ ਤੇ ਇਹਨਾਂ ਨੇ, ਪੇਟ ਘਟਾਉਣ ਵਾਲਾ ਚੂਰਨ ਆ, ਬਹੁਤ ਵਧੀਆ ਚੂਰਨ ਆ। ਕਿੰਨਾ ਕੁ ਵੇਟ ਵੂਟ ਘਟਾ ਦਿੰਦੇ ਨੇ ਬਾਈ ਇਹ? ਇੱਕ ਜਿਵੇਂ ਇੱਕ ਆਹ ਪੁੜੀ ਹੈ ਇੱਕ, ਹਨਾ, ਇੱਕ ਪੁੜੀ ਇਹ ਕਿੰਨਾ ਵੇਟ ਘਟਾਉਂਦੀ ਬਾਈ?
ਇੱਕ ਪੁੜੀ ਘੱਟੋ ਘੱਟ ਬਾਈ 4 ਤੋਂ 5 ਕਿੱਲੋ ਘਟਾ ਦਿੰਦੀ ਹੈ 25 ਤੋਂ 30 ਦਿਨਾਂ ਦੇ ਵਿੱਚ ਵਿੱਚ।
ਅੱਛਾ ਜੀ, ਇੰਨਾ ਫਰਕ ਪਾਉਂਦੀ ਹੈ?
ਹਾਂਜੀ ਬਾਈ, ਫਰਕ ਪਾ ਦਿੰਦੀ।
ਅੱਛਾ, ਇਹ ਜ਼ਿਆਦਾਤਰ ਇਹ ਪੁੱਛਦੇ ਹੁੰਦੇ ਨੇ ਵੀ ਉਹ ਗੋਗੜ ਜੀ ਬਣ ਜਾਂਦੀ ਮੂਹਰੇ ਪੇਟ ਦੀ, ਹੈ ਨਾ?
ਹਾਂਜੀ।
ਉਹ ਕਿਵੇਂ ਹੁੰਦੀ ਹੈ ਵੀ ਮਤਲਬ ਮੋਟਾਪਾ ਵੀ ਨਹੀਂ ਹੁੰਦਾ, ਹੱਥਾਂ ਪੈਰਾਂ ਤੇ ਲਾ ਲਓ, ਹੋਰ ਜਿਵੇਂ ਲੱਤਾਂ ਤੇ ਲਾ ਲਓ, ਕੋਈ ਮੋਟਾਪਾ ਨਹੀਂ ਹੁੰਦਾ, ਪਰ ਗੋਗੜ ਜੀ ਬਣੀ ਹੁੰਦੀ ਹੈ, ਉਹਦੇ ਤੇ ਕਿੰਨਾ ਕੰਮ ਕਰਦਾ ਇਹ?
ਉਹਦੇ ਵਿੱਚ ਬਹੁਤ ਕੰਮ ਕਰਦਾ, ਉਹ ਐਕਸਟਰਾ ਫੈਟ ਹੁੰਦੀ ਹੈ ਉਹ।
ਅੱਛਾ, ਉਹ ਇਕੱਲੇ ਪੇਟ ਤੇ ਹੀ ਆ ਜਾਂਦੀ ਹੈ ਨਾ?
ਉਹ ਇਕੱਲੀ ਪੇਟ ਤੇ ਹੁੰਦੀ ਹੈ ਇਹ, ਪੇਟ ਨੂੰ ਤਾਂ ਬਹੁਤ ਵਧੀਆ ਰੱਖਦਾ ਇਹ ਚੂਰਨ।
ਅੱਛਾ, ਇਹ ਇੱਕ ਪੈਕਟ ਹੈ ਜਿਹੜਾ, ਇਹ ਕਿੰਨਾ ਟਾਈਮ ਚੱਲਦਾ ਬਾਈ ਇਹ?
ਇੱਕ ਪੈਕਟ ਇਹ 25 ਤੋਂ 30 ਦਿਨ ਚੱਲਦਾ ਬਾਈ ਇਹ।
ਅੱਛਾ, ਕਿੰਨਾ ਘਟਾਉਂਦਾ ਬਾਈ ਵੇਟ ਇਹ?
4 ਤੋਂ 5 ਦਿਨ, 5 ਕਿੱਲੋ ਘਟਾ ਦਿੰਦਾ ਬਾਈ।
4 ਤੋਂ 5 ਕਿੱਲੋ।
ਹਾਂਜੀ, ਹਾਂਜੀ।
ਅੱਛਾ, ਤੇ ਬੰਨ ਪਰਹੇਜ਼ ਇਹਦਾ ਫਿਰ?
ਬੰਨ ਪਰਹੇਜ਼ ਬਾਈ ਤਲੀ ਚੀਜ਼ ਲਾ ਲਓ ਤੇ ਮਿੱਠਾ।
ਮਿਠਾਈਆਂ ਹੋ ਗਈਆਂ ਜਿਵੇਂ, ਉਹ ਬੰਦ ਕਰਨੀਆਂ ਤੇ ਅੱਛਾ, ਮਤਲਬ ਇਹ 4 ਤੋਂ 5 ਕਿੱਲੋ ਤੱਕ ਵੇਟ ਘਟਾਉਂਦਾ।
ਹਾਂਜੀ, ਹਾਂਜੀ, ਜਿਵੇਂ ਮਠਿਆਈਆਂ ਹੋ ਗਈਆਂ। ਹਾਂਜੀ, ਹਾਂਜੀ।
ਕੋਈ ਐਕਸਰਸਾਈਜ਼ ਵਗੈਰਾ ਜਾਂ ਕੀ, ਕਿਵੇਂ ਉਹ?
ਜੇ ਐਕਸਰਸਾਈਜ਼ ਕਰਦੇ ਤਾਂ ਬਿਹਤਰ ਹੈ ਵੀਰੇ, ਨਹੀਂ 4 ਤੋਂ 5 ਕਿੱਲੋ ਤੱਕ ਘਟਾ ਹੀ ਦਿੰਦਾ ਬਾਈ।
ਤੇ ਇਹ ਲੈਣਾ ਕਿਵੇਂ ਬਾਈ ਫਿਰ ਇਹ?
ਲੈਣਾ ਇਹ ਬਾਈ ਸ਼ਾਮ ਨੂੰ ਇੱਕ ਚਮਚ ਤੁਸੀਂ ਕੱਚ ਦੇ ਗਲਾਸ 'ਚ ਭਿਉਣਾ ਇਹ।
ਅੱਛਾ, ਇੱਕ ਗਲਾਸ ਪਾਣੀ ਦੇ ਚ?
ਹਾਂਜੀ, ਇੱਕ ਗਲਾਸ ਕੱਚ ਦੇ ਪਾਣੀ ਦੇ ਵਿੱਚ ਭਿਉਣਾ ਇਹ।
ਹਾਂਜੀ।
ਅੱਧਾ ਨਿੰਬੂ ਪਾ ਕੇ ਇਹਨੂੰ ਬਾਈ, ਉਹ ਪੀ ਲੈਣਾ। ਉਸ ਤੋਂ ਬਾਅਦ ਘੰਟਾ ਡੇਢ ਘੰਟਾ ਕੁਝ ਖਾਣਾ ਨਹੀਂ। ਤੇ ਉਸ ਤੋਂ ਬਾਅਦ ਤੁਸੀਂ ਖਾ ਸਕਦੇ ਹੋ।
ਅੱਛਾ, ਮਤਲਬ ਸੈਰ ਵਗੈਰਾ ਕਰਨੀ ਹੋਵੇ?
ਜੇ ਸੈਰ ਵਗੈਰਾ ਕਰਨੀ ਤਾਂ ਬਿਹਤਰ ਹੈ, ਨਹੀਂ ਤਾਂ ਫਿਰ ਇਹ 4-5 ਕਿੱਲੋ ਤੱਕ ਘਟਾ ਹੀ ਦਿੰਦਾ ਬਾਈ। ਜੇ ਸੈਰ ਵਗੈਰਾ ਕਰੋਗੇ ਤਾਂ ਉਸ ਤੋਂ ਵੱਧ ਘਟ ਜੂਗਾ ਇਹ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਹੁਣ ਤੱਕ ਤੁਸੀਂ ਕਿੰਨੇ ਕੁ ਮਤਲਬ ਜਿਹੜੇ ਲੋਕ ਲੈ ਕੇ ਗਏ ਨੇ, ਕਿੰਨੇ ਕੁ ਠੀਕ ਹੋਏ ਨੇ?
ਤਕਰੀਬਨ ਮੈਨੂੰ ਬਾਈ 200-250 ਦੇ ਤੋਂ ਪਹਿਲਾਂ ਫੋਨ ਆ ਚੁੱਕਿਆ ਇਹ।
ਹਾਂ, ਵੀ ਅਸੀਂ ਸੈੱਟ ਹੋ ਗਏ।
ਵੀ ਅਸੀਂ ਸੈੱਟ ਹੋ ਗਏ।
ਬਿਲਕੁਲ ਦੋਸਤੋ।
ਇਹ 5 ਦਿਨਾਂ ਦੇ ਵਿੱਚ ਹੀ ਰਿਜ਼ਲਟ ਦੇਣ ਲੱਗ ਜਾਂਦਾ ਬਾਈ ਇਹ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਮਤਲਬ ਕੋਈ ਬਾਈ ਤੁਹਾਡਾ ਕੋਈ ਦਫ਼ਤਰ ਦੁਫ਼ਤਰ ਕੁਛ ਨਹੀਂ ਹੈਗਾ, ਘਰੇ ਹੀ ਕੰਮ ਕਰਦੇ ਹੋ?
ਨਹੀਂ, ਘਰੇ ਹੀ ਕੰਮ ਕਰਦੇ ਆ ਬਾਈ ਇਹ।
ਅੱਛਾ, ਵੀ ਘਰੋਂ ਵੀ ਆ ਕੇ ਲਿਜਾ ਸਕਦੇ ਨੇ?
ਲਿਜਾ ਸਕਦੇ ਆ, ਹਾਂਜੀ।
ਬਾਈ ਕੋਲੋਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦਿਖਾਇਆ ਸੀ ਵੀ ਨਹਿਰ ਤੇ ਹਾਂਜੀ, ਨਹਿਰ ਤੇ ਬਾਈ ਦਾ ਘਰ ਆ, ਘਰੋਂ ਵੀ ਆ ਕੇ ਤੁਸੀਂ ਲਿਜਾ ਸਕਦੇ ਹੋ ਬਾਈ।
ਦਿੱਤਾ ਹੋਇਆ।
ਤੇ ਕੋਰੀਅਰ ਕਰਾਉਣਾ, ਕੋਰੀਅਰ ਵੀ ਹੋ ਪਹਿਲਾਂ ਤਾਂ ਕਰਦੇ ਨਹੀਂ ਸੀ ਤੁਸੀਂ, ਹੁਣ ਕਰਨ ਲੱਗ ਗਏ।
ਕੋਰੀਅਰ ਵੀ ਕਰ ਦਿੰਦੇ ਆ ਬਾਈ। ਹਾਂਜੀ, ਹਾਂਜੀ।
ਚਲੋ ਕੋਈ ਨਹੀਂ, ਕੋਰੀਅਰ ਵੀ ਜੇ ਕਿਤੇ ਕਿਸੇ ਨੇ ਮੰਗਾਉਣਾ ਬਾਈ ਜੀ, ਤੇ ਉਹ ਵੀ ਮੰਗਾ ਸਕਦਾ। ਬਾਈ ਨੇ ਇੰਨੇ ਪਾਰਸਲ ਲਾ ਰੱਖੇ ਨੇਗੇ, ਭੇਜ ਰਿਹਾ ਬਾਈ ਅਲੱਗ-ਅਲੱਗ, ਤੇ ਬਾਈ ਦੇ ਘਰੇ ਬੈਠੇ ਸੀਗੇ। ਤੇ ਇਸ ਲਈ ਬਾਈ ਕਹਿੰਦੇ ਆ ਵੀ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦਾ ਜਿਹਨੂੰ, ਹਾਂ, ਵੇਟ ਜਿਹਦਾ ਜ਼ਿਆਦਾ ਵਧਿਆ ਹੋਇਆ ਹੈਗਾ ਨਾ, ਪੇਟ ਵਗੈਰਾ। ਤੇ ਕਿਉਂਕਿ ਇੱਕ ਬਾਈ ਹਨਾ, ਜੇ ਮੰਨ ਕੇ ਚੱਲੀਏ ਵੀ ਮੋਟਾਪਾ ਜਿਹੜਾ ਇੱਕ ਬਿਮਾਰੀਆਂ ਦਾ ਘਰ ਹੀ ਹੁੰਦਾ ਹਨਾ ਬਾਈ?
ਬਿਲਕੁਲ ਵੀਰੇ, ਬਿਲਕੁਲ।
100 ਬਿਮਾਰੀ ਲਾਉਂਦਾ ਹਨਾ।
100 ਬਿਮਾਰੀ ਲਾਉਂਦਾ ਬਾਈ।
ਇਸ ਲਈ ਬਾਈ ਕੋਈ ਬਿਮਾਰੀਆਂ ਤੋਂ ਬਚ ਸਕੇ, ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।